ਵੀਰੇ ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਤੇ ਆਪਾਂ ਲਿਆਏ ਸੀਗੇ ਨਵਾਂ ਟਰਾਲਾ ਬਣਾ ਕੇ ਤੇ ਤੁਹਾਨੂੰ ਦਿਖਾਉਂਦੇ ਆ ਬਾਕੀ ਵੀਡੀਓ 'ਚ। ਤੇ ਲੋ ਵੀਰੇ, ਲਿਆਏ ਆਪਾਂ ਬਣਾ ਕੇ ਟਰਾਲਾ ਹਰਿਆਣੇ 'ਚੋਂ, ਅੰਬਾਲੇ ਤੋਂ। ਤੇ ਬਹੁਤ ਸੋਹਣਾ ਬਣਾਇਆ ਟਰਾਲਾ, ਤਾਂ ਉਹ ਮੁੱਛਾਂ ਮੱਛਾਂ ਲਾਈਆਂ ਵਾ, ਡਿਜ਼ਾਈਨ ਬਹੁਤ ਵਧੀਆ ਬਣਾਇਆ ਟਰਾਲੇ ਦਾ। ਤੇ ਇਧਰ ਭਗਤ ਸਿੰਘ ਦੀ ਫੋਟੋ ਲੱਗੀ ਹੋਈ ਆ, ਸਟਿੱਕਰ ਸਟੁੱਕਰ ਲੱਗੇ ਹੋਏ, ਮਿਹਨਤੀ ਬੰਦੇ ਸੀ ਇੱਕ ਰੀਝ ਪੁਰਾਣੀ ਮਿੱਤਰਾਂ ਦੀ ਲਿਖਿਆ, ਬਹੁਤ ਕੁਛ ਨਕਸ਼ਾ ਬਣਾਇਆ ਪਿਆ। ਬਾਕੀ ਇਹ ਟਾਇਰ ਹੁਣ ਇੱਕ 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 ਹੀ ਆਪਾਂ ਜੋੜਾ ਉੱਥੋਂ ਪਾ ਕੇ ਲਿਆਏ ਆ, ਟਾਇਰ ਆਪਾਂ ਲਿਆਂਦੇ ਸੀਗੇ ਨਾ। ਤੇ ਉਹ ਟਾਇਰ ਨਾਲ ਜਿਹੜੇ ਪਾ ਕੇ ਦਿੰਦੇ ਆ, ਉਹ ਫਿਰ ਥੋੜ੍ਹੇ ਜਿਹੇ ਜਿਵੇਂ ਆਪਾਂ ਤੂੜੀ ਵਾਲੀਆਂ ਟਰਾਲੀਆਂ ਦੇ ਹੁੰਦੇ ਆ, ਉਹੋ ਜਿਹੇ ਟਾਈਮ ਪਾਸ ਜਿਹੇ ਪਾ ਕੇ ਦਿੰਦੇ ਆ। ਤੇ ਉਹ ਦਸ ਹਜ਼ਾਰ ਰੁਪਏ ਫਿਰ ਉਹਨਾਂ ਨੇ ਟਾਇਰਾਂ ਦਾ ਘਟਾ ਲਿਆ ਸੀਗਾ। ਐਮ ਟੀ ਏ ਇੱਧਰ ਬਾਜ ਬਣਿਆ ਹੋਇਆ, ਮਗਰ ਬਲਦ ਬਣੇ ਆ ਤੇ ਜੀਪ ਬਣੀ ਆ, ਮੂਹਰੇ ਟਰੈਕਟਰ ਬਣਿਆ ਹੋਇਆ ਵਾ। ਤੇ ਟਰਾਲਾ ਬਹੁਤ ਸੋਹਣਾ ਬਣਾਇਆ ਵਾ। ਤੇ ਬਾਕੀ ਜਹਾਜ਼ੀ ਫਰਸ਼ ਆ ਵਿੱਚ, ਜਹਾਜ਼ ਦਾ ਫਰਸ਼ ਲੱਗਿਆ ਹੋਇਆ ਵਾ। ਦੇਖੋ ਲੈਫਟ ਵਾਲਾ ਜੈਕ ਵਾਲਾ ਵਾ, ਇਹ ਹੈਗਾ ਬਾਰਾਂ ਬਾਰਾਂ ਸਾਢੇ ਛੇ। ਤੇ ਆਹ ਵੀ ਆਹ ਆਪਾਂ ਦੂਜੇ ਟਰਾਲੇ ਦੇ ਪਾਉਣ ਨੂੰ ਲਿਆਂਦੇ ਟਾਇਰਾਂ 'ਚ ਵੀ ਤੁਹਾਨੂੰ ਮੈਂ ਦਿਖਾਉਣਾ ਵਾ। ਮਗਰ ਆਪਾਂ ਅਸੀਂ ਮੂਸੇ ਵਾਲੇ ਦੀਆਂ ਫੋਟੋ ਲਵਾਈਆਂ ਵਾ। ਯੁੱਗ ਨੂੰ ਪਲਟਾਉਣ ਵਿੱਚ ਮਸ਼ਰੂਮ ਲੋਕ ਬੁਖਾਰ ਨਾਲ ਨਹੀਂ ਮਰਦੇ, ਉਹ ਸ਼ੇਅਰ ਲਿਖਾਇਆ ਮਗਰ। ਤੇ ਕਿਸਾਨ ਮਜ਼ਦੂਰ ਏਕਤਾ ਸਟਿੱਕਰ ਲਾਇਆ ਉਹਨਾਂ ਨੇ। ਬਾਕੀ ਲਾਈਟਾਂ ਲੂਟਾਂ ਲੱਗੀਆਂ ਵੈਸੇ, ਤਾਰਾਂ ਤੂਰਾਂ ਲਵਾਉਣੀਆਂ ਆਪਾਂ ਲੈ ਕੇ ਚੱਲਾਂਗੇ ਵੱਡੇ ਕੌਂਕਿਆਂ ਨੂੰ, ਉੱਥੋਂ ਲਵਾ ਕੇ ਲਿਆਵਾਂਗੇ। ਇੱਧਰ ਮੂਸੇ ਵਾਲੇ ਦੀ ਫੋਟੋ, ਉੱਧਰ ਵੀ ਮੂਸੇ ਵਾਲੇ ਦੀ ਫੋਟੋ ਲੱਗੀ ਹੋਈ ਆ। ਬਾਕੀ ਤੁਹਾਨੂੰ ਖੋਲ੍ਹ ਕੇ ਦਿਖਾਉਣਾ ਮੈਂ। ਤੇ ਆਹ 'ਚ ਜਹਾਜ਼ ਦਾ ਫਰਸ਼ ਲੱਗਿਆ ਹੋਇਆ, ਤਾਂ ਹੀ ਇਹਨੂੰ ਪੇਂਟ ਨਹੀਂ ਕਰਕੇ ਦਿੰਦੇ ਹੈਗੇ, ਇਹ ਪੇਂਟ ਨਹੀਂ ਇਹਨੂੰ ਕਰਕੇ ਦਿੰਦੇ। ਤੇ ਉਹ ਆਪਣੇ ਪਏ ਆ ਮੂਲ ਦੂਜੇ ਟਰਾਲੇ ਦੇ ਜਿਹੜੇ ਆਪਾਂ ਪਾਉਣੇ ਆ ਟਾਇਰਾਂ 'ਚ, ਉਹ ਵੀ ਲਿਆਂਦੇ ਆ। ਤੇ ਇਹਨੂੰ ਪੇਂਟ ਨਹੀਂ ਇਹ ਕਰਕੇ ਦਿੰਦੇ ਹੈਗੇ, ਤਾਂ ਕਿਉਂਕਿ ਇਹ ਜਗਾਲ ਨਹੀਂ ਪੈਂਦਾ ਇਹਨੂੰ ਜਮਾਂ ਵੀ। ਸਾਈਡਾਂ 'ਤੇ ਪੇਂਟ ਕਰਕੇ ਦਿੰਦੇ ਆ। ਸਾਈਡਾਂ ਵਾਲੀ ਵੀ ਜਿਹੜੀ ਚਾਦਰ ਉਹ ਵੀ ਜਹਾਜ਼ੀ ਚਾਦਰ ਹੀ ਲੱਗੀ ਹੋਈ ਆ। ਤੇ ਬਾਕੀ ਆਹ ਜਿਹੜਾ ਵਾ ਇਹ ਆਪਣਾ ਪਿੱਛੇ ਨੂੰ ਖੁੱਲ੍ਹ ਜਾਂਦਾ, ਤੇ ਡਾਲਾ ਦੋ ਫਾੜ ਆ, ਇਹ ਪਿੱਛੇ ਨੂੰ ਖੁੱਲ੍ਹਦਾ ਵਾ ਦੋਨਾਂ ਸਾਈਡਾਂ ਨੂੰ ਟੰਗ ਕੇ। ਤੇ ਲੋ ਵੀਰੇ, ਬਾਕੀ ਇਹਦੇ ਆਹ ਇਹਦੇ ਲੋਕ ਲੱਗੇ ਹੋਏ ਆ, ਥੱਲੇ ਇਹਦੇ ਪਿੰਨ ਪੈ ਜਾਂਦੀ ਆ ਇੱਥੇ ਆਹ ਥਾਂ 'ਚ। ਤੇ ਬਾਕੀ ਇਹ ਤਾਂਹ ਨੂੰ ਕਰਕੇ ਇਹਨੂੰ ਘੁਮਾ ਕੇ ਆਹ ਲੋਕ ਨੂੰ ਵਿੱਚੋਂ ਤਾਂਹ 'ਚ ਲੈ ਜਾਂਦਾ ਆਹ ਚੀਜ਼, ਇੱਥੋਂ ਵਾਰੀ ਖੁੱਲ੍ਹ ਜਾਂਦੀ ਹੈ, ਇੱਥੋਂ ਸਾਈਡਾਂ ਨੂੰ ਖੁੱਲ੍ਹਦਾ, ਯਾਨੀ ਕਿ ਢੇਰੀ ਇੱਕ ਥਾਂ ਹੀ ਲੱਗ ਜਾਂਦੀ ਆ। ਤੇ ਬਾਕੀ ਇੱਦਾਂ ਵਾ ਬੰਦ ਹੋ ਜਾਂਦਾ ਵਾ ਇਹ, ਤੇ ਐਂ ਬਾ ਢੇਰੀ ਫਿਰ ਇੱਕ ਥਾਂ ਲੱਗ ਜਾਂਦੀ ਆ, ਤਾਂਹ ਵਾਲੇ ਤਾਂਹ ਟੰਗੇ ਜਾਂਦੇ ਆ ਕੁੰਡੇ ਜਿਹੇ। ਤੇ ਜਦੋਂ ਹੁਣ ਬਾਹਰ ਆਪਾਂ ਇੱਧਰ ਮੋੜ ਕੇ ਲਿਆਉਂਦੇ ਹਾਂ, ਤੇ ਆਹ ਲੋਕ ਲੱਗੇ ਹੋਏ ਆ, ਤੇ ਇਹਨੂੰ ਐਂ ਪੈਰ ਨਾਲ ਨੱਪ ਕੇ ਇਹਦੇ ਵਿੱਚ ਲੋਕ ਪੈ ਜਾਂਦਾ, ਕੱਢਣ ਵੇਲੇ ਵੀ ਤਾਂ ਨਿਕਲ ਜਾਂਦਾ ਵਿੱਚ।
ਚੌਰਸ ਹਿੱਸਾ ਵਾ, ਦਸ ਨਟੀ ਹੱਬ ਆ, ਜੈਕ ਲੱਗਿਆ ਹੋਇਆ ਵਾ, ਟੂਲ ਲਾਇਆ ਸਾਈਡ ਤੇ ਆ ਛੋਟਾ। ਤੇ ਇਹਦਾ ਯਾਨੀ ਕਿ ਇੱਕੀ ਤੋਂ ਬਾਈ ਕੁਆਂਟਲ ਦੇ ਵਿੱਚ ਵਜਨ। ਬਾਕੀ ਆ ਆਹ ਲਾਏ ਆ ਸਾਈਡਾਂ ਤੇ, ਤੇ ਆਹ ਵਿੱਚ ਡਿਜ਼ਾਈਨ ਦੂਜਾ ਕੱਟ ਵਾਲਾ ਪਾਇਆ ਵਾ। ਟਰਾਲੀ ਬਹੁਤ ਸੋਹਣੀ ਬਣਾਈ ਆ ਤੇ ਸੱਜਿਆ ਹੋਇਆ, ਵਿੱਚ ਸਟਿੱਕਰ ਸੁੱਕਰ ਲਾਏ ਆ। ਤੇ ਆ ਇੱਧਰ ਪੌੜੀ ਲਾਈ ਆ ਸਾਈਡ ਤੇ ਚੜ੍ਹਨ ਲਈ, ਵਿੱਚ ਜਾਲੀ ਲਵਾਈ ਆ ਆਪਾਂ। ਇਹ ਆਪਦਾ ਲੱਗਿਆ ਇੱਧਰ ਬਾਜ ਬਣਿਆ ਵਾ, ਉਹਨਾਂ ਦਾ ਆਪਦਾ ਲੋਗੋ ਲੱਗਿਆ ਹੋਇਆ ਕੰਪਨੀ ਵਾਲਿਆਂ ਦਾ, ਟਰਾਲਾ ਬਣਿਆ ਹੋਇਆ, ਜੀਪ ਤੇ ਟਰੈਕਟਰ ਮੂਹਰੇ ਵਿੱਚ, ਫਿਰ ਇੱਧਰ ਆਹ ਲਾਇਆ ਹੋਇਆ। ਬਹੁਤ ਸੋਹਣਾ ਟਰਾਲਾ ਬਣਾਇਆ ਹੋਇਆ, ਕਿਤੇ ਕੋਈ ਜਾਣੀ ਕਿ ਉਵੇਂ ਵਿੱਚ ਆ, ਪੂਰੀ ਬਿਲਡਿੰਗ ਸਾਰੀ ਐਂ ਭਰੀ ਹੋਈ ਆ, ਕੋਈ ਵਿੱਚ ਲੇੜ ਲੂੜ ਨਹੀਂ। ਉਵੇਂ ਸਾਡੀ ਵੀ ਵਿੱਚ ਜੁਗਾੜ ਪੈ ਜੂ, ਉਵੇਂ ਵਿੱਚ ਸੰਨ ਕੋਈ ਛੱਡੇ ਵੇ ਹੁੰਦੇ ਆ। ਬਸ ਇੱਕ ਇੱਕ ਇਹਨਾਂ ਦਾ ਟਾਇਰ ਰਹਿੰਦਾ ਪਾਉਣ ਵਾਲਾ। ਉਹ ਕਣਕ ਕੁਣਕ ਇਹਦੇ ਨਾਲ ਸਿੱਟਾਂਗੇ ਤੇ ਫਿਰ ਗਾਂਹ ਇਹਨੇ ਚੱਲ ਪੈਣਾ ਚਾਰ ਤੇ ਨਾਲ, ਚਾਰ ਵਾਲੀ ਮਸ਼ੀਨ ਦੇ ਨਾਲ। ਬਾਕੀ ਦਾ ਲੋਕ ਵੀ ਵਿੱਚੋਂ ਖਿੱਚ ਕੇ ਨਿਕਲ ਜਾਂਦਾ ਵਾ, ਵਿੱਚੇ ਲੋਕ ਹੋ ਜਾਂਦਾ। ਮੋਟੀ ਹੁੱਕ ਰਖਾਈ ਆਪਾਂ, ਜਿੰਨੀ ਆਪਣੀ ਉਹ ਟਰਾਲੇ ਦੀ ਦੂਜੇ ਦੀ, ਉਹ ਖੜਾ ਬਾਹਰ, ਜਿੰਨੀ ਆਪਣੀ ਉਹਦੀ ਆ ਉਹਨੂੰ ਹੀ ਰਖਾਈ ਇਹਦੀ ਵੀ ਆਪਾਂ ਹੁੱਕ। ਬਾਟ ਬਹੁਤ ਸੀਗੀ, ਹਰਿਆਣੇ 'ਚ ਸੀਗਾ ਇਹ ਟਰਾਲਾ ਜਿੱਥੋਂ ਆਪਾਂ ਬਣਾਇਆ ਵਾ, ਏਜੰਸੀ ਹਰਿਆਣੇ ਸੀਗੀ ਉਹ। ਚਾਰ ਸੌ ਕਿਲੋਮੀਟਰ ਸੀਗਾ, ਇੱਕ ਪਾਸਾ ਦੋ ਸੌ ਸੀਗਾ। ਅਤੇ ਲੱਖਾ ਮੈਸੀ ਵੀ ਲੈ ਕੇ ਆਇਆ ਸੀਗਾ ਆਪਣਾ ਟਰੈਕਟਰ। ਅਤੇ ਲੋ ਵੀਰੇ, ਮੈਸੀ ਖੜਾ ਆਪਣਾ, ਕੱਲ੍ਹ ਹੀ ਜਾ ਕੇ ਆਇਆ ਵਾ, ਦੋ ਸੌ ਇੱਕ ਪਾਸਾ ਅਤੇ ਚਾਰ ਸੌ ਦਿੱਲੀ ਜਿੰਨੀ ਵਾਟ ਜਾ ਕੇ ਆਇਆ ਵਾ। ਅਤੇ ਪਰਸੋਂ ਦਸ ਦਿਨ ਹੋ ਗਏ ਇਹਦੇ ਨਾਲ ਤੂੜੀ ਢੋਈ ਜਾਂਦੇ ਹਾਂ ਆਪਾਂ। ਅਤੇ ਹੁਣ ਪੁਰਾਣਾ ਟਰੈਕਟਰ ਆਉਂਦਾ, ਪਹਿਲਾਂ ਅਗਲੇ ਆਪਾਂ ਕਹਿਣਾ ਸੀ ਚੱਕੇ ਗਲੀਸ ਕਰਾ ਲਓ, ਆਹ ਕਰਾ ਲਓ, ਬ੍ਰੇਕਾਂ ਕਰਾ ਲਓ, ਬਸ ਲਿਆ ਕੇ ਖੜ੍ਹਾਇਆ ਉਵੇਂ ਹੀ। ਕੱਲ੍ਹ ਸਾਜਰੇ ਲੱਖਾ ਚਾਰ ਵਜੇ ਉੱਧਰ ਨੂੰ ਲੈ ਗਿਆ ਹਰਿਆਣੇ ਨੂੰ, ਮੈਂ ਲਿਆ ਕੇ ਹੁਣ ਫਿਰ ਤੂੜੀ ਨੂੰ ਲੱਗ ਗਏ। ਨਵੀਂ ਚੀਜ਼ ਦਾ ਇਹ ਸੁੱਖ ਹੁੰਦਾ ਵਾ, ਪੁਰਾਣੀ ਦੀਆਂ ਪਹਿਲਾਂ ਸੌ ਚੀਜ਼ਾਂ ਕਰਾਉਣੀਆਂ ਪੈਂਦੀਆਂ ਪੁਰਾਣੇ ਟਰੈਕਟਰ ਦੀਆਂ, ਬ੍ਰੇਕ ਕਰਾ ਲਓ, ਚੱਕੇ ਸਾਫ਼ ਕਰਾ ਲਓ, ਇੰਨੀ ਬਾਟ ਨੂੰ ਕੋਈ ਪਹਿਲਾਂ ਯਕੀਨ ਨਹੀਂ ਹੁੰਦਾ ਪੁਰਾਣੇ ਟਰੈਕਟਰ ਦਾ। ਨਵੀਆਂ ਮਸ਼ੀਨਰੀਆਂ ਦਾ ਇਹ ਚੱਕਰ ਆ ਵੀਰੇ ਕਿ ਕੋਈ ਇੱਦਾਂ ਦਾ ਕੋਈ ਆਪਾਂ ਨੂੰ ਹੁੰਦਾ ਨਹੀਂ ਗਾ। ਅਤੇ ਹੁਣ ਕੱਲ੍ਹ ਦੇਖ ਲਾ ਰਾਤ ਆਇਆ ਉੱਥੋਂ ਹਰਿਆਣੇ ਤੋਂ, ਅਤੇ ਹੁਣ ਲਿਆ ਕੇ ਆਪਾਂ ਫਿਰ ਤੂੜੀ ਸੁੱਟਣ 'ਤੇ ਲਾ ਲਿਆ, ਉਹ ਨਹੀਂ ਕਰਾਇਆ ਗਾ। ਨਵਾਂ ਮੈਂ ਇਹਨੂੰ ਹਜੇ ਹੋਣਾ ਵੀ ਕੀ ਆ।
ਕੀ ਹੁੰਦਾ ਨਵੀਂ ਚੀਜ਼ ਦਾ। ਮਹਿੰਗਾ ਰੋਵੇ ਇੱਕ ਵਾਰ ਅਤੇ ਸਸਤਾ ਰੋਵੇ ਵਾਰ ਵਾਰ, ਉਹ ਕੰਮ ਹੋ ਜਾਂਦਾ। ਦੂਆ ਦਿਨ ਮਸ਼ੀਨ 'ਤੇ ਚੱਲ ਪੈਣਾ, ਬਸ ਸਰਵਿਸ ਹੋਣੀ ਹੈ ਇਹਦੀ ਤੇ ਜੌਂਡੀਅਰ ਦੀ ਬਸ, ਹੋਰ ਇਹਨਾਂ ਦਾ ਕੁਛ ਨਹੀਂ ਗਾ। ਕੋਈ ਚੱਕੇ ਨਹੀਂ, ਕੋਈ ਬ੍ਰੇਕਾਂ ਨਹੀਂ, ਕੋਈ ਗੇਅਰ ਨਹੀਂ, ਕੁਛ ਨਹੀਂ, ਕੋਈ ਲੈਣਾ ਦੇਣਾ ਨਹੀਂ। ਬਸ ਇਹਨਾਂ ਨੇ ਤੂੜੀ ਵਾਲੀ ਤਾਂ ਐਂ ਫੇਰ ਚੱਲ ਪੈਣਾ, ਉਦੋਂ ਬਾਅਦ ਇਹਨੇ ਕਰਾਹ 'ਤੇ ਚੱਲੀ ਜਾਣਾ, ਉਹਨੇ ਚਾਰ ਵਾਲੀ 'ਤੇ ਚੱਲ ਪੈਣਾ। ਪੁਰਾਣੀ ਮਸ਼ੀਨਰੀ 'ਤੇ ਤਾਂ ਬੰਦਾ ਪੈਸੇ ਲਾਉਂਦਾ ਹੀ ਹੰਭ ਜਾਂਦਾ। ਅਤੇ ਹੁਣ ਦੇਖ ਲਓ ਤੁਸੀਂ ਆਪੇ ਜੋ ਹਿਸਾਬ ਲਾ ਲਓ ਬਈ ਅਨੰਦਪੁਰ ਨੂੰ ਟਰੈਕਟਰ ਲੈ ਕੇ ਜਾਂਦੇ ਹੁੰਦੇ ਹਾਂ। ਹੁਣ ਮੈਂ ਇਹ ਲੈ ਕੇ ਜਾਂਦਾ ਹੁੰਦਾ ਨਵਾਂ, ਇਹਦਾ ਕੁਛ ਨਹੀਂ ਕਰਾਇਆ ਕਦੇ। ਅਤੇ ਹੁਣ ਜੇ ਪੁਰਾਣਾ ਟਰੈਕਟਰ ਲੈ ਕੇ ਜਾਣਾ ਹੋਵੇ, ਚੱਕੇ ਸਾਫ਼ ਕਰਾ ਲਓ, ਉਹ ਕਰਾ ਲਓ। ਹੁਣ ਕੱਲ੍ਹ ਚਾਰ ਸੌ ਕਿਲੋਮੀਟਰ ਜਾ ਕੇ ਆਇਆ ਟਰੈਕਟਰ ਦਿੱਲੀ ਜਿੰਨੀ ਵਾਟ 'ਤੇ। ਕੋਈ ਹੈ ਹੀ ਨਹੀਂ ਗਾ। ਪੁਰਾਣੇ ਤਾਂ ਪਤਾ ਨਹੀਂ ਕੀ ਫਲਟ ਪੈਣਾ ਰਾਹ 'ਚ ਜਾਂਦਿਆਂ 'ਚ। ਪਹਿਲਾਂ ਸੌ ਉਹਨਾਂ ਦੇ ਜੇ ਮਤਲਬ ਪੁਰਾਣੇ ਨੂੰ ਆਪਾਂ ਕਿਤੇ ਲੈ ਕੇ ਵੀ ਜਾਵਾਂਗੇ ਦੂਰ, ਉਹਦੇ ਪਹਿਲਾਂ ਉੱਤੇ ਲਾ ਕੇ ਪੈਸੇ ਵੀ ਉਹਨੇ ਫੇਰ ਤੁਰਨਾ। ਬਾਕੀ ਹੁਣ ਇਹਦੇ ਆਪਾਂ ਟਾਇਰ ਟੂਰ ਲਿਆ ਕੇ ਪਾਵਾਂਗੇ ਵੱਡੇ, ਰਿਮ ਰੁਮ ਲਿਆਉਣੇ ਆ। ਕੱਲ੍ਹ ਫਿਰ ਲੱਖੇ ਨੂੰ ਉੱਥੇ ਪਟਿਆਲੇ ਹਨੇਰਾ ਹੋ ਗਿਆ, ਉੱਥੋਂ ਲਿਆਂਦੇ ਨਹੀਂ ਗਏ ਹੈਗੇ। ਉਹ ਵੀ ਆਪਾਂ ਪਾ ਪੂ ਕੇ ਵੀਡੀਓ ਵੂਡੀਓ ਸਾਰੀਆਂ ਪਾਵਾਂਗੇ। ਬਸ ਫਿਰ ਤੂੜੀ ਵੱਲੋਂ ਵਿਹਲੇ ਹੋ ਜਾਈਏ। ਅੱਜ ਫਿਰ ਤੂੜੀ ਨਹੀਂ ਲੱਗੀ, ਕੱਲ੍ਹ ਲੱਗੇ ਨਹੀਂ ਗੇ। ਕੱਲ੍ਹ ਫਿਰ ਇੱਕ ਦਿਨ ਰੋਕ ਲਿਆ ਸੀਗਾ ਵਿੱਚ, ਆਹ ਪਿੰਡ ਪ੍ਰੋਗਰਾਮ 'ਚ ਬਾਹਲੇ ਉੱਧਰ ਗਏ ਸੀਗੇ। ਅਤੇ ਬਾਕੀ ਇੱਕ ਆਪਣਾ ਟਰਾਲਾ ਵਾ, ਦੂਜਾ ਹਰਾ ਵੱਡਾ ਚੌਦਾਂ ਸੱਤ, ਅਤੇ ਇਹਦੇ ਆਪਾਂ ਉਹ ਲਿਆਂਦੇ ਆ ਟਾਇਰਾਂ 'ਚ ਪਾਉਣ ਲਈ ਜਿਹੜੇ ਆਪਾਂ ਉਹ ਕੜੇ ਜਿਹੇ ਜਿਹੜੇ ਉਹ ਟਰਾਲੇ 'ਤੇ ਪਾਏ ਹੋਏ ਵਿੱਚ ਪਏ, ਉਹ ਲਵਾਵਾਂਗੇ। ਜਿਹੜੇ ਆਹ ਲੱਗੇ ਹੋਏ ਆ, ਇਹ ਵਿੱਚ ਕਸੇ ਹੀ ਜਾਂਦੇ ਆ ਇੱਦਾਂ ਹੀ ਇਹਦੇ ਵਿੱਚ ਇਹਦੇ ਇਹਦੇ ਵਿੱਚ ਕਸੇ ਹੋਏ ਆ ਇਹ। ਇਹ ਉਹਦੇ ਜਾਣੀ ਕਿ ਆਪਾਂ ਨੂੰ ਨਟ ਲਵਾਉਣਾ ਪੈਣਾ ਪਲੇਟ ਦੇ ਉੱਤੇ। ਅਤੇ ਆਹ ਲਓ ਵੀਰੇ, ਖੋਲ੍ਹਤਾ ਆਪਾਂ, ਪਲੇਟ ਦੇ ਉੱਤੇ ਨਟ ਲਵਾਉਣਾ ਪੈਂਦਾ ਉਹਦੇ ਵਿਚਾਲੇ ਰੱਖ ਕੇ। ਬਸ ਇਹ ਉਨੇ ਨਹੀਂ ਇਹਨੂੰ ਦਸ ਨਟੀ ਇਹਦੀ ਹੱਬ ਆ, ਦੇਖ ਲਓ ਆਪਾਂ ਲਾ ਕੇ ਜਾਣੀ ਕਿ ਪਤਾ ਲੱਗਦਾ ਹੁਣ। ਅਤੇ ਬਸ ਇਹ ਉੱਤੇ ਇੱਦਾਂ ਹੀ ਕਸਿਆ ਜਾਂਦਾ। ਉਹਦੀ ਪਲੇਟ 'ਤੇ ਵੀ ਐਂ ਆਪਾਂ ਨਟ ਲਵਾਵਾਂਗੇ, ਬਣਾਵਾਂਗੇ ਉਹਨੂੰ ਪੂਰਾ ਵਧੀਆ, ਇਹ ਸੋਹਣਾ ਲੱਗਦਾ ਫਿਰ ਇਹੋ ਜਿਹੀਆਂ ਚੀਜ਼ਾਂ ਲੱਗੀਆਂ ਹੋਣ ਟਰਾਲੇ 'ਤੇ। ਅਤੇ ਲਓ ਵੀਰੇ ਕੱਸਤਾ। ਬਾਕੀ ਆਹ ਬਹੁਤ ਸੋਹਣਾ ਡਿਜ਼ਾਈਨ ਬਣਾਇਆ ਵਾ ਕੁਹਾੜੀ ਜਿਹੀ ਦਾ। ਉਹ ਲੱਗਦੇ ਹੁਣ ਤੂੜੀ ਨੂੰ ਭਰਾਉਂਦੇ ਹਾਂ ਅਤੇ ਇਹਨੂੰ ਫੇਰ ਦਿਖਾਉਂਦੇ ਹਾਂ ਨਾਲ ਤੂੜੀ ਤਾੜੀ ਭਰ ਕੇ। ਬਸ ਰਹਿ ਗਈਆਂ ਥੋੜ੍ਹੀਆਂ ਟਰਾਲੀਆਂ ਹੀ ਰਹਿ ਗਈਆਂ ਸਿੱਟਣ ਵਾਲੀਆਂ। ਲਓ ਵੀਰੇ, ਅਤੇ ਲੱਗ ਗਏ ਸੀਗੇ ਤੂੜੀ ਭਰਨ ਆਪਾਂ ਟਰਾਲੀ। ਉਹ ਬੈੱਡ ਭਰਦੇ ਆ, ਫਿਰ ਉੱਤੇ ਪੰਡਾਂ ਧਰਾਂਗੇ। ਬਾਕੀ ਬਾਕੀ ਮੰਨ ਲਓ ਪੰਦਰਾਂ ਸੋਲਾਂ ਵੀਹ ਨੇੜੇ ਨੇੜੇ ਪੰਡਾਂ ਪੈ ਜਾਂਦੀਆਂ ਨੇ, ਬੈੱਡ ਉੱਚਾ ਟਰਾਲੀ ਦਾ। ਅੰਦਰੋਂ ਭਰ ਭਰ ਸਿੱਟੀ ਜਾਂਦੇ ਆ, ਖੋਲ੍ਹ ਕੇ ਮੈਂ ਲਤੜੀ ਜਾਂਦਾ ਵਾਂ।
ਦੂਜੀ ਟਰਾਲੀ ਨੂੰ ਲੱਗ ਗਏ ਸੀਗੇ ਤੇ ਇੱਕ ਟਰਾਲੀ ਆਪਾਂ ਦਿੱਤੀ ਭਰ, ਦੂਜੀ ਉਹ ਕੱਢਤੀ ਭਰ ਕੇ, ਉਹ ਖੜੀ ਆ, ਦੂਜੀ ਨੂੰ ਲੱਗ ਗਏ ਸੀਗੇ।
ਹਿੱਲਿਆ ਨੀ ਝੀਲ ਦਾ ਸਬਰ ਦਿਖਾਉਂਦੀ, ਚਾਹੇ ਹੋਰ ਲੁੱਟ ਲੈਂਦੀ ਨੀ। ਦਿੱਤੇ ਤੇਰੇ ਤੋਹਫੇ ਜੋ ਲਸਾਨੀ ਸਾਂਭੀ ਬੈਠੇ ਆ, ਹੀਰੇ ਪਾਉਣ ਜੋਗੇ ਆ ਤੇ ਚਾਂਦੀ ਸਾਂਭੀ ਬੈਠੇ ਆ। ਭੁੱਲ ਵੀ ਜੇ ਜਾਏਗੀ ਤਾਂ ਚੇਤੇ ਕਰਵਾ।
ਲਓ ਵੀਰੇ, ਤੇ ਦੂਜੀ ਟਰਾਲੀ ਆਪਾਂ ਭਰਤੀ, ਇੱਕ ਆਪਣੀ ਉਧਰ ਭਰੀ ਖੜੀ ਆ ਤੇ ਬਾਕੀ ਟਰੈਕਟਰ ਨੂੰ ਲਾਉਂਦੇ ਆ ਅੰਦਰ ਉਧਰ, ਤੇ ਉਧਰ ਪਾਉਂਦੇ ਆ ਪੰਡਾ ਪੁੰਡਾ ਜਿਹੀਆਂ ਅੰਦਰ, ਤੇ ਉਦੋਂ ਬਾਅਦ ਲਾਉਂਦੇ ਆ ਅੰਦਰ, ਗਰਦ ਜਿਹੀ ਉੱਡਦੀ ਆ। ਸਾਫ਼ ਜਿਹਾ ਕਰਕੇ ਹਟਿਆ ਹੈਗਾ। ਤੇ ਬਾਕੀ ਚਲੋ ਠੀਕ ਆ ਵੀਰੇ, ਮਿਲਦੇ ਆ ਅਗਲੀ ਵੀਡੀਓ 'ਚ।